Khanna GT road ਤੇ ਇੱਕ ਕੰਟੀਨਰ ਪੁਲ ਤੋਂ ਹੇਠਾਂ ਡਿੱਗਿਆ, ਜਿਸ ਮਗਰੋਂ ਪੂਰੀ ਸੜਕ ਤੇ ਜਾਮ ਲੱਗਿਆ ਹੋਇਆ ਨਜ਼ਰ ਆਇਆ। Khanna National Highway GT road Khanna ਤੇ ਬੱਸ ਸਟੈਂਡ ਦੇ ਨੇੜੇ ਪੁਲ ਉੱਪਰੋਂ ਇੱਕ ਕੰਟੀਨਰ ਟਰੱਕ ਨੂੰ ਬਚਾਉਂਦਾ ਹੋਇਆ ਹੇਠਾਂ ਚਲਦੀ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna GT road ਤੇ ਇੱਕ ਕੰਟੀਨਰ ਪੁਲ ਤੋਂ ਹੇਠਾਂ ਡਿੱਗਿਆ, ਜਿਸ ਮਗਰੋਂ ਪੂਰੀ ਸੜਕ ਤੇ ਜਾਮ ਲੱਗਿਆ ਹੋਇਆ ਨਜ਼ਰ ਆਇਆ। Khanna National Highway GT road Khanna ਤੇ ਬੱਸ ਸਟੈਂਡ ਦੇ ਨੇੜੇ ਪੁਲ ਉੱਪਰੋਂ ਇੱਕ ਕੰਟੀਨਰ ਟਰੱਕ ਨੂੰ ਬਚਾਉਂਦਾ ਹੋਇਆ ਹੇਠਾਂ ਚਲਦੀ ਸਰਵਿਸ ਰੋਡ ਤੇ ਡਿੱਗ ਗਿਆ। ਜਾਣਕਾਰੀ ਮੁਤਾਬਕ ਇਹ ਕੰਟੀਨਰ ਦਿੱਲੀ ਤੋਂ ਅਟਾਰੀ ਬਾਰਡਰ ਵੱਲ ਨੂੰ ਜਾ ਰਿਹਾ ਸੀ। ਜਦੋਂ ਉਹ ਬੱਸ ਸਟੈਂਡ ਦੇ ਨੇੜੇ ਪੁਲ ਉੱਪਰ ਪਹੁੰਚਿਆ ਤਾਂ ਇੱਕ ਟਰੱਕ ਨੂੰ ਬਚਾਉਂਦੇ ਹੋਏ ਇਹ ਕੰਟੀਨਰ ਪੁਲ ਤੋਂ ਹੇਠਾਂ ਡਿੱਗ ਗਿਆ। ਕੰਟੀਨਰ ਸਰਵਿਸ ਲੇਨ ਵਿਚਕਾਰ ਜਾ ਡਿੱਗਿਆ। ਹਾਲਾਂਕਿ ਉਸ ਸਮੇਂ ਸਰਵਿਸ ਲੇਨ ਖਾਲੀ ਪਈ ਸੀ, ਜਿਸ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਫਿਰ ਵੀ ਕੰਟੀਨਰ ਦਾ ਕਾਫੀ ਮਾਲੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਡਰਾਈਵਰ ਦੇ ਵੀ ਮਾਮੂਲੀ ਸੱਟਾਂ ਲੱਗੀਆਂ ਹਨ। ਮੌਕੇ ਤੇ ਪੁਲਿਸ ਨੇ ਆ ਕੇ ਕੰਟੀਨਰ ਦੇ ਵਿੱਚੋਂ ਡਰਾਈਵਰ ਨੂੰ ਬਾਹਰ ਕੱਢਿਆ ਅਤੇ ਕ੍ਰੇਨ ਦੀ ਨਾਲ ਕੰਟੀਨਰ ਨੂੰ ਸਿੱਧਾ ਕਰਕੇ ਟ੍ਰੈਫਿਕ ਚਾਲੂ ਕਰਵਾਇਆ।